PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਆਖਿਰਕਾਰ ਇੱਕ ਲੰਬੇ ਰੇੜਕੇ ਤੋਂ ਬਾਅਦ ਨੌਜਵਾਨ ਕਿਸਾਨ Shubhkaran Singh ਦਾ ਅੰਤਮ ਸੰਸਕਾਰ ਕਰਨ ਦੀ ਤਿਆਰੀ ਕਰ ਲਈ ਗਈ ਹੈ। 21 ਫਰਵਰੀ ਨੂੰ ਤੁਹਾਨੂੰ ਯਾਦ ਹੋਣਾ ਕਿ 21 ਫਰਵਰੀ ਨੂੰ ਖਨੌਰੀ ਬਾਰਡਰ ਤੇ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਸੰਘਰਸ਼ ਦੇ ਦੌਰਾਨ ਗੋਲੀ ਲੱਗਣ ਕਾਰਨ Shubhkaran Singh ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਬੇहद ਗੁੱਸੇ ਵਿੱਚ ਸਨ ਅਤੇ ਉਹਨਾਂ ਦੀ ਮੰਗ ਇਹ ਸੀ ਕਿ FIR ਦਰਜ ਕੀਤੀ ਜਾਵੇ ਅਤੇ ਜਿਹੜੇ ਲੋਕ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਉਸ ਤੋਂ ਬਾਅਦ ਹੀ Shubhkaran Singh ਦਾ ਅੰਤਮ ਸੰਸਕਾਰ ਕੀਤਾ ਜਾਏਗਾ। ਕੱਲ ਦੇਰ ਰਾਤ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ Shubhkaran Singh ਦਾ ਪੋਸਟਮਾਰਟਮ ਹੋਇਆ, ਜਿਸ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਐਂਬੂਲੈਂਸ ਵਿੱਚ ਰੱਖ ਕੇ ਲਿਜਾ ਕੇ ਡਿਜੀਟਲ ਐਕਸ-ਰੇ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਕਿਸਾਨਾਂ ਦੇ ਹਵਾਲੇ ਕੀਤਾ ਗਿਆ। ਅੱਜ ਸਵੇਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਦੋਂ ਰਜਿੰਦਰਾ ਹਸਪਤਾਲ ਚੋਂ ਜਿਸ ਐਂਬੂਲੈਂਸ ਵਿੱਚ Shubhkaran Singh ਦੀ ਲਾਸ਼ ਰੱਖੀ ਗਈ ਸੀ, ਉਸ ਦੇ ਉੱਪਰ ਫੁੱਲਾਂ ਦੀ ਵਰਖਾ ਕੀਤੀ ਗਈ ਕਿਸਾਨ ਜਥੇਬੰਦੀਆਂ ਵੱਲੋਂ ਅਤੇ ਜੋ ਲੋਕ ਕਿਸਾਨਾਂ ਦੀ ਹਮਾਇਤ ਕਰਦੇ ਨੇ ਉਹ ਪਹੁੰਚੇ ਹੋਏ ਸੀ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ। ਜਿਸ ਤੋਂ ਬਾਅਦ ਰਜਿੰਦਰਾ ਹਸਪਤਾਲ ਤੋਂ ਬਾਹਰ ਜਦੋਂ ਇਹ ਐਂਬੂਲੈਂਸ ਨਿਕਲੀ ਤਾਂ ਫੁੱਲਾਂ ਦੀ ਵਰਖਾ ਹੁੰਦੀ ਰਹੀ ਅਤੇ ਉਸ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਕਿ Shubhkaran Singh ਦੀ ਮ੍ਰਿਤਕ ਦੇਹ ਨੂੰ ਲੈ ਕੇ ਖਨੌਰੀ ਬਾਰਡਰ ਲਿਜਾਇਆ ਜਾਏਗਾ। ਉਹੀ ਖਨੌਰੀ ਬਾਰਡਰ ਜਿੱਥੇ Shubhkaran Singh ਨੂੰ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਤੇ ਖਨੌਰੀ ਬਾਰਡਰ ਜਦੋਂ ਇੱਕ ਮ੍ਰਿਤਕ ਦੇਹ ਲੈ ਕੇ ਪਹੁੰਚੇ ਕਿਸਾਨ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਸੀ Shubhkaran Singh ਨੂੰ ਸ਼ਰਧਾਂਜਲੀ ਦੇਣ, ਕਿਉਂਕਿ ਉਸੇ ਥਾਂ ਤੇ ਗੋਲੀ ਲੱਗੀ ਸੀ ਤੇ ਉਸੇ ਥਾਂ ਤੇ ਹੀ ਸਰਵਨ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਸਣੇ ਹੋਰ ਕਈ ਵੱਡੇ ਕਿਸਾਨ ਆਗੂ ਮ੍ਰਿਤਕ ਦੇਹ ਨੂੰ ਲੈ ਕੇ ਪਹੁੰਚੇ ਹੋਏ ਨੇ। ਤੇ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ, ਕਿਸਾਨ ਪਹੁੰਚੇ ਤੇ ਉੱਥੇ ਅੰਤਿਮ ਦਰਸ਼ਨਾਂ ਦੇ ਲਈ ਕੁਝ ਸਮੇਂ ਦੇ ਲਈ ਇਹ ਲਾਸ਼ ਰੱਖੀ ਗਈ ਸੀ, ਜਿਸ ਤੋਂ ਬਾਅਦ ਇਹ ਪਲਾਨ ਕੀਤਾ ਗਿਆ ਕਿ ਖਨੌਰੀ ਬਾਰਡਰ ਤੋਂ ਹੀ ਅੰਤਿਮ ਯਾਤਰਾ Shubhkaran Singh ਦੀ ਸ਼ੁਰੂ ਕੀਤੀ ਜਾਏਗੀ ਬਠਿੰਡਾ ਦੇ ਪਿੰਡ ਬੱਲੋਂ ਲਈ। ਤੁਹਾਨੂੰ ਪਤਾ ਕਿ ਬਠਿੰਡਾ ਦੇ ਪਿੰਡ ਬੱਲੋਂ ਦਾ ਰਹਿਣ ਵਾਲਾ ਸੀ Shubhkaran Singh, 22 ਸਾਲ ਉਮਰ ਸੀ। Shubhkaran Singh ਕਈ ਦਿਨਾਂ ਤੋਂ ਆਪਣੇ ਸਾਥੀਆਂ ਦੇ ਨਾਲ ਖਨੌਰੀ ਬਾਰਡਰ ਤੇ ਡਟਿਆ ਹੋਇਆ ਸੀ ਕਿਸਾਨਾਂ ਦੀਆਂ ਮੰਗਾਂ ਦੀ ਸਮਰਥਨ ਦੇ ਵਿੱਚ ਤੇ ਉੱਥੇ ਪ੍ਰਦਰਸ਼ਨ ਕਰ ਰਿਹਾ ਸੀ। ਪ੍ਰਦਰਸ਼ਨ 21 ਤਰੀਕ ਨੂੰ ਹਿੰਸਕ ਹੋ ਗਏ, ਜਿਸ ਤੋਂ ਬਾਅਦ ਹੰਝੂ ਗੈਸ ਦੇ ਗੋਲੇ ਚਲਾਏ ਗਏ ਅਤੇ ਕਈ ਗੋਲੀਆਂ ਵੀ ਚਲਾਈਆਂ ਗਈਆਂ, ਅਜਿਹਾ ਇਲਜ਼ਾਮ ਲਗਾਇਆ ਗਿਆ। ਤੇ ਇਲਜ਼ਾਮਾਂ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ Shubhkaran Singh ਨੂੰ ਗੋਲੀ ਲੱਗਣ ਤੋਂ ਬਾਅਦ ਜ਼ਖਮੀ ਹਾਲਾਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤੇ ਹਸਪਤਾਲ ਦੇ ਡਾਕਟਰਾਂ ਨੇ ਵੀ ਕਿਹਾ ਸੀ ਕਿ Shubhkaran Singh ਨੂੰ ਸਿਰ ਦੇ ਵਿੱਚ ਗੋਲੀ ਲੱਗੀ ਹੈ, ਜਿਸ ਦੀ ਵਜ੍ਹਾ ਨਾਲ ਉਸ ਦੀ ਮੌਤ ਹੋਈ ਹੈ। 21 ਤਰੀਕ ਤੋਂ ਬਾਅਦ ਅੱਜ 29 ਫਰਵਰੀ ਹੈ, 21 ਫਰਵਰੀ ਤੇ 29 ਫਰਵਰੀ, 8 ਦਿਨਾਂ ਦੇ ਵਕਫੇ ਤੋਂ ਬਾਅਦ ਰੇੜਕਾ ਕਿਤੇ ਨਾ ਕਿਤੇ ਸ਼ਾਂਤ ਹੋਇਆ ਤੇ ਹੁਣ ਫੈਸਲਾ ਕੀਤਾ ਗਿਆ ਕਿ Shubhkaran Singh ਦਾ ਅੰਤਮ ਸੰਸਕਾਰ ਕਰ ਦਿੱਤਾ ਜਾਏਗਾ। ਤੁਹਾਨੂੰ ਦਿਖਾਉਂਦੇ ਹਾਂ ਉਹ ਥਾਂ ਜਿੱਥੇ ਪਿੰਡ ਬੱਲੋਂ ਦੇ ਵਿੱਚ Shubhkaran Singh ਦੇ ਅੰਤਮ ਸੰਸਕਾਰ ਦੀ ਤਿਆਰੀ ਕੀਤੀ ਜਾ ਰਹੀ ਹੈ। ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ। ਸਾਡੇ ਪੱਤਰਕਾਰ ਉੱਥੇ ਪਹੁੰਚੇ ਹੋਏ ਨੇ ਤੇ ਉਹ ਦਿਖਾ ਰਹੇ ਨੇ ਮੌਕੇ ਦੇ ਹਾਲਾਤ।
ਖਨੌਰੀ ਬਾਰਡਰ ਤੇ ਮਾਰੇ ਗਏ ਪਿੰਡ ਬੱਲੋ ਦੇ ਕਿਸਾਨ Shubhkaran Singh ਦਾ ਅੱਜ ਸੰਸਕਾਰ ਆ ਜਿਹੜਾ ਉਹਦੇ ਜੱਦੀ ਪਿੰਡ ਵਿਖੇ ਕੀਤਾ ਜਾਵੇਗਾ। ਅਸੀਂ ਮੌਜੂਦ ਹਾਂ ਉਸ ਸਥਾਨ ਤੇ ਜਿੱਥੇ ਉਹਦਾ ਸੰਸਕਾਰ ਕੀਤਾ ਜਾਣਾ। ਪਿੰਡ ਵਾਲੇ ਨੇ ਜਿਹੜੇ ਤਿਆਰੀਆਂ ਵਿੱਚ ਲੱਗੇ ਹੋਏ ਨੇ, ਕਿਸਾਨ ਯੂਨੀਅਨ ਦੇ ਆਗੂ ਆ ਜਿਹੜੇ ਉਹ ਵੀ ਇੱਥੇ ਪੁੱਜੇ ਹੋਏ ਨੇ। ਤਸਵੀਰਾਂ ਦਿਖਾਉਂਦੇ, ਇਹ ਬੋਰਡ ਆ ਜੋ ਸ਼ੁਭਕਰਨ ਦੀ ਜਿੱਥੇ ਸੰਸਕਾਰ ਕੀਤਾ ਜਾਣਾ ਬੋਰਡ ਲਗਾਇਆ ਗਿਆ। ਜਾਰੀ ਸੰਘਰਸ਼ ਵਿੱਚ 21 ਫਰਵਰੀ 2024 ਨੂੰ ਖਨੌਰੀ ਬਾਰਡਰ ਵਿਖੇ ਹਰਿਆਣਾ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਦੋ ਭੈਣਾਂ ਦੇ ਇਕਲੌਤੇ ਭਰਾ Shubhkaran Singh, ਜਿਨ੍ਹਾਂ ਦੀ ਉਮਰ 23 ਸਾਲ, ਪਿੰਡ ਬੱਲੋ ਦੇ ਪਰਿਵਾਰ ਦਾ ਦੁੱਖ ਹੈ ਜਿਹੜਾ ਉਹ ਇੱਥੇ ਵੰਡਾਉਣ ਲਈ ਅੱਜ ਪੂਰਾ ਪੰਜਾਬ ਦੇ ਕਿਸਾਨ ਨੇ ਜਿਹੜੇ ਪੁੱਜ ਰਹੇ ਨੇ। ਇਹਦੇ ਨਾਲ ਹਰਿਆਣਾ ਦੇ ਆਗੂਆਂ ਦੇ ਵੀ ਪੁੱਜਣ ਦੀ ਉਮੀਦ ਹੈ ਕਿ ਇੱਥੇ ਸੰਸਕਾਰ ਮੌਕੇ ਆ ਜਿਹੜੇ ਵੱਖ-ਵੱਖ ਆਗੂ ਆ ਜਿਹੜੇ ਪੁੱਜਣਗੇ, ਉਸ ਨੂੰ ਨਮਨ ਅੱਖਾਂ ਨਾਲ ਜਿਹੜੀ ਸ਼ਰਧਾਂਜਲੀ ਦਿੱਤੀ ਜਾਵੇਗੀ। ਹਰ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸੋਗ ਦਾ ਮਾਹੌਲ ਆ ਜਿਹੜਾ ਦੇਖਣ ਨੂੰ ਮਿਲ ਰਿਹਾ। ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਹੈਗਾ, ਕੀ ਕਹਿਣਾ ਚਾਹੋਗੇ, ਕਿਹੜੀ ਯੂਨੀਅਨ ਤੇ ਹੈਗਾ?
ਮੇਰਾ ਨਾਮ ਬੂਟਾ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜੀ।
ਕੀ ਕਹਿਣਾ ਚਾਹੋਗੇ, ਅੱਜ ਕਿਸ ਤਰ੍ਹਾਂ ਦੀ ਮਾਹੌਲ ਹੈਗਾ, ਗਮਗੀਨ ਮਾਹੌਲ ਪੂਰਾ ਬਣਿਆ ਪੂਰਾ?
ਮਾਹੌਲ ਤਾਂ ਜੀ ਦੇਖੋ, 22-23 ਸਾਲ ਦਾ ਜਵਾਕ ਪਾਲ ਕੇ ਸ਼ਹੀਦ ਹੋ ਗਿਆ, ਦੁੱਖ ਤਾਂ ਬਹੁਤ ਹੈ। ਪਿੰਡ ਨੂੰ ਕੀ ਪੂਰੇ ਇਲਾਕੇ ਦੇ ਵਿੱਚ ਪੂਰਾ ਸੋਗ ਹੈ। ਪੂਰੇ ਪੰਜਾਬ ਦੇ ਵਿੱਚੋਂ ਲੋਕ ਆ ਰਹੇ ਨੇ। ਪੰਜਾਬ ਤਾਂ ਛੱਡੋ, ਹਰਿਆਣੇ ਚੋਂ, ਯੂਪੀ, ਰਾਜਸਥਾਨ ਤੋਂ ਵੀ ਲੋਕ ਅੱਜ ਸੰਸਕਾਰ ਤੇ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ। ਪਿੰਡ ਵੱਲੋਂ, ਨਗਰ ਪੰਚਾਇਤ ਵੱਲੋਂ, ਸਾਰੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਬਹੁਤ ਵੱਡਾ ਸਹਿਯੋਗ ਹੈ। ਇਹ ਜਿਹੜੀ ਜ਼ਮੀਨ ਹੈ, ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤੀ ਹੈਗੀ ਉਹਦੇ ਸੰਸਕਾਰ ਵਾਸਤੇ, ਤੇ ਇੱਥੇ ਵੀ ਬਾਅਦ ਦੇ ਵਿੱਚ ਆਪਾਂ ਕੋਈ ਯਾਦਗਾਰ ਬਣਾਵਾਂਗੇ ਉਹਦੇ ਮੁੰਡੇ ਦੀ।
ਸੰਸਕਾਰ ਕੀਤਾ ਜਾਵੇਗਾ। ਇਸ ਥਾਂ ਤੇ ਜਿਹੜਾ ਸੰਸਕਾਰ ਕੀਤਾ ਜਾਣਾ ਹੈਗਾ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇਸ ਥਾਂ ਦੇ ਉੱਤੇ ਸੰਸਕਾਰ ਕਰਨ ਤੋਂ ਬਾਅਦ ਇੱਥੇ ਹੀ ਹੈ ਜਿਹੜੀ ਸ਼ੁਭਕਰਨ ਦੀ ਯਾਦਗਾਰ ਬਣਾਈ ਜਾਵੇਗੀ। ਇਹ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਵੱਲੋਂ ਉਹਦੀ ਯਾਦ ਵਿੱਚ ਯਾਦਗਾਰ ਬਣਾਉਣ ਲਈ ਥਾਂ ਜਿਹੜੀ ਦਿੱਤੀ ਗਈ ਹੈਗੀ ਹੈ ਤੇ ਪੂਰੇ ਪ੍ਰਬੰਧ ਨੇ ਜਿਹੜੇ ਇੱਥੇ ਕੀਤੇ ਗਏ ਨੇ। ਜਿਸ ਤਰ੍ਹਾਂ ਕਿਸਾਨ ਆਗੂਆਂ ਨੇ ਦੱਸਿਆ ਕਿ ਇੱਥੇ ਪੰਜਾਬ, ਹਰਿਆਣਾ, ਯੂਪੀ, ਬਿਹਾਰ ਤੋਂ ਵੀ ਜਿਹੜੇ ਕਿਸਾਨ ਨੇ ਵੱਡੀ ਗਿਣਤੀ ਵਿੱਚ ਸ਼ੁਭਕਰਨ ਦੇ ਸੰਸਕਾਰ ਮੌਕੇ ਪੁੱਜ ਰਹੇ ਨੇ। ਮਨੀਸ਼ ਗਰਗ, PTC news, ਪਿੰਡ ਬੱਲੋ।
ਤੁਸੀਂ ਥਾਂ ਦੇਖੀ ਹੈ ਪਿੰਡ ਬੱਲੋਂ ਬਠਿੰਡਾ ਦੇ ਵਿੱਚ, ਜਿੱਥੇ ਕਿ ਕੁਝ ਸਮੇਂ ਬਾਅਦ ਹੀ Shubhkaran Singh ਦੀ ਮ੍ਰਿਤਕ ਦੇਹ ਪਹੁੰਚੇਗੀ ਤੇ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ। ਹੁਣ ਗੱਲ ਕਰਦੇ ਹਾਂ, ਮੇਰੇ ਹੱਥ 'ਚ ਜੋ ਤੁਸੀਂ ਇਹ ਕਾਗਜ਼ ਦੇਖ ਰਹੇ ਹੋ, ਇਹ FIR ਦਾ ਪ੍ਰਿੰਟ ਆਊਟ ਹੈ। ਪੰਜਾਬ ਪੁਲਿਸ ਦੀ FIR, ਜੋ ਪੰਜਾਬ ਪੁਲਿਸ ਨੇ FIR ਕੀਤੀ ਹੈ Shubhkaran Singh ਦੇ ਮਾਮਲੇ ਦੇ ਵਿੱਚ, ਉਸੇ FIR ਦਾ ਇਹ ਪ੍ਰਿੰਟ ਆਊਟ ਹੈ। ਇਸ ਦੇ ਬਾਰੇ ਵੀ ਅਸੀਂ ਤੁਹਾਨੂੰ ਦੱਸਾਂਗੇ, ਕਿਉਂਕਿ ਇਸ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਪੁਲਿਸ ਨੇ ਆਖਿਰਕਾਰ ਖੇਡ ਕੀ ਕੀਤਾ ਹੈ FIR ਦੇ ਨਾਮ ਤੇ। ਤੁਹਾਨੂੰ ਸਭ ਤੋਂ ਪਹਿਲਾਂ ਇਹ ਦੱਸ ਦਿੰਦੇ ਹਾਂ, ਕਿਉਂਕਿ FIR ਦੀ ਹੀ ਮੰਗ ਕੀਤੀ ਜਾ ਰਹੀ ਸੀ ਕਿਸਾਨ ਆਗੂਆਂ ਵੱਲੋਂ, ਤੇ ਕਿਸਾਨ ਆਗੂਆਂ ਨੇ ਕਿਹਾ ਸੀ ਕਿ ਜਦੋਂ ਤੱਕ FIR ਨਹੀਂ ਹੁੰਦੀ, ਅਸੀਂ ਉਦੋਂ ਤੱਕ Shubhkaran Singh ਦਾ ਅੰਤਿਮ ਸੰਸਕਾਰ ਨਹੀਂ ਹੋਣ ਦੇਵਾਂਗੇ। FIR ਤਾਂ ਹੋ ਗਈ, FIR ਕਿੰਨਾ ਖਿਲਾਫ ਹੋਈ ਅਤੇ ਇਸ ਦੇ ਵਿੱਚ ਲਿਖਿਆ ਕੀ ਕੁਝ ਹੋਇਆ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਨੂੰ ਲੈ ਕੇ ਇਤਰਾਜ਼ ਕੀ ਨੇ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਸਭ ਤੋਂ ਪਹਿਲਾਂ ਸੁਖਚੈਨ ਸਿੰਘ ਗਿੱਲ, ਜੋ ਕਿ ਸੀਨੀਅਰ ਪੁਲਿਸ ਅਫਸਰ ਨੇ ਪੰਜਾਬ ਪੁਲਿਸ ਦੇ, ਉਹਨਾਂ ਦੀ ਗੱਲ ਸੁਣ ਲਓ, ਇਸ FIR ਨੂੰ ਕੱਟਣ ਤੋਂ ਬਾਅਦ ਦੀ ਗੱਲ ਜੋ ਉਹ ਕਹਿ ਰਹੇ ਨੇ।
Shubhkaran Singh ਦੇ ਕੇਸ ਵਿੱਚ ਪੰਜਾਬ ਪੁਲਿਸ ਵੱਲੋਂ ਕਾਨੂੰਨੀ ਮਾਹਰਾਂ ਤੋਂ ਰਾਏ ਲੈਣ ਤੋਂ ਬਾਅਦ ਜ਼ੀਰੋ FIR ਦਰਜ ਕੀਤੀ ਗਈ ਹੈ। ਇਸ ਕੇਸ ਦੀ ਅਗਲੇਰੀ ਤਫਤੀਸ਼ ਕਾਨੂੰਨ ਮੁਤਾਬਕ ਕੀਤੀ ਜਾਊਗੀ। ਅੱਜ ਪਰਿਵਾਰ ਵੱਲੋਂ Shubhkaran Singh ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਅਤੇ ਉਹਨਾਂ ਦੇ ਪਰਿਵਾਰ ਦੀ ਇੱਛਾ ਦੇ ਮੁਤਾਬਕ ਉਹਨਾਂ ਦੀ ਬੇਟੀ, ਜਿਸ ਨੇ ਪਲੱਸ 2 ਕੀਤੀ ਹੋਈ ਹੈ, ਉਸ ਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਸ਼ਹੀਦ Shubhkaran Singh ਦੇ ਪਰਿਵਾਰ ਨਾਲ ਹਰ ਵਕਤ ਖੜ੍ਹੀ ਹੈ।
ਤਾਂ ਇਹ FIR Patran police station ਦੇ ਵਿੱਚ ਦਰਜ ਕੀਤੀ ਗਈ ਹੈ। ਇਸ FIR ਦੀ ਜਿਸ ਦੀ ਮੰਗ ਕੀਤੀ ਜਾ ਰਹੀ ਸੀ ਕਿਸਾਨ ਆਗੂਆਂ ਵੱਲੋਂ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਖਿਲਾਫ FIR ਦਰਜ ਕੀਤੀ ਜਾਵੇ, ਜ਼ਿੰਮੇਵਾਰ ਅਫਸਰਾਂ ਖਿਲਾਫ, ਪੰਜਾਬ ਹਰਿਆਣਾ ਪੁਲਿਸ ਦੇ ਅਫਸਰਾਂ ਖਿਲਾਫ FIR ਦਰਜ ਕੀਤੀ ਜਾਵੇ, ਇਹ ਮੰਗ ਸੀ ਕਿਸਾਨ ਆਗੂਆਂ ਦੀ। ਉਸ ਤੋਂ ਬਾਅਦ ਹੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਸ਼ੁਭਕਰਨ ਦਾ ਅੰਤਿਮ ਸੰਸਕਾਰ ਕਰਨ ਲਈ ਤਿਆਰ ਹੋਵਾਂਗੇ। ਪਰ FIR ਦੇ ਵਿੱਚ ਜਿਸ ਨੂੰ ਅਕਿਊਜ਼ਡ ਬਣਾਇਆ ਗਿਆ, ਯਾਨੀ ਜਿਸ ਨੂੰ ਮੁਲਜ਼ਮ ਬਣਾਇਆ ਗਿਆ ਹੈ, ਉਸ ਦਾ ਨਾਮ ਹੈ ਅਣਪਛਾਤਾ। ਯਾਨੀ ਕਿ ਪੰਜਾਬ ਪੁਲਿਸ ਨੇ ਜੋ FIR ਦਰਜ ਕੀਤੀ ਹੈ, ਉਸ ਦੇ ਵਿੱਚ ਕਿਸੇ ਦਾ ਨਾਮ ਨਹੀਂ ਲਿਖਿਆ ਗਿਆ। ਅਣਪਛਾਤੇ ਦੇ ਨਾਮ ਤੇ FIR ਕੱਟੀ ਗਈ ਹੈ। ਹੁਣ ਇਹ ਅਣਪਛਾਤਾ ਕੌਣ ਹੋਏਗਾ, ਕਦੋਂ ਉਹਨੂੰ ਲੱਭਿਆ ਜਾਏਗਾ, ਕੀ ਉਸ ਦੇ ਖਿਲਾਫ ਕਾਰਵਾਈ ਹੋਏਗੀ, ਕੋਈ ਨਹੀਂ ਜਾਣਦਾ। ਤੇ ਇਸ ਅਣਪਛਾਤੇ ਦੀ ਜੋ FIR ਕੱਟੀ ਗਈ ਹੈ ਪੰਜਾਬ ਪੁਲਿਸ ਵੱਲੋਂ, ਇਹ FIR ਹੁਣ ਜੀਂਦ ਭੇਜ ਦਿੱਤੀ ਗਈ ਹੈ, ਜੀਂਦ ਦੇ ਥਾਣਾ ਗੜੀ ਦੇ ਵਿੱਚ। ਤੁਹਾਨੂੰ ਪਤਾ ਹੈ ਕਿ ਜੋ ਜਿਸ ਬਾਰਡਰ, Khanauri Border ਤੇ ਹਰਿਆਣਾ ਬਾਰਡਰ ਦਾ ਜੋ ਅਸੀਂ ਜ਼ਿਕਰ ਕਰ ਰਹੇ ਸੀ, ਜਿੱਥੇ ਕਿ ਨੌਜਵਾਨ ਕਿਸਾਨ ਦੀ ਮੌਤ ਹੋਈ ਸੀ, ਉਹ ਜੀਂਦ ਜ਼ਿਲ੍ਹੇ ਵਿੱਚ ਪੈਂਦਾ ਹੈ, ਜੋ ਹਰਿਆਣੇ ਵਾਲਾ ਪਾਸਾ ਹੈ, ਤੇ ਉਸ ਦੇ ਵਿੱਚ ਹੀ ਪੁਲਿਸ ਸਟੇਸ਼ਨ ਹੈ ਗੜੀ। ਪੁਲਿਸ ਸਟੇਸ਼ਨ ਗੜੀ ਦੇ ਵਿੱਚ FIR ਭੇਜ ਦਿੱਤੀ ਗਈ ਹੈ ਤੇ ਇਹ ਕਿਹਾ ਗਿਆ ਹੈ, ਤੁਸੀਂ ਇਹ ਆਮ ਭਾਸ਼ਾ ਪੰਜਾਬੀ ਭਾਸ਼ਾ 'ਚ ਇਹਨੂੰ ਸਮਝੋ, ਇਹ ਕਿਹਾ ਗਿਆ ਕਿ ਹਰਿਆਣਾ ਪੁਲਿਸ ਹੁਣ ਅਸੀਂ FIR ਅਣਪਛਾਤੇ ਦੇ ਨਾਮ ਤੇ ਤਾਂ ਕੱਟ ਦਿੱਤੀ ਹੈ, ਹੁਣ ਗੜੀ ਪੁਲਿਸ ਸਟੇਸ਼ਨ ਯਾਨੀ ਉੱਥੇ ਦੇ ਪੁਲਿਸ ਵਾਲੇ ਲੱਭ ਲੈਣ ਕਿ ਇਹ ਅਣਪਛਾਤਾ ਹੈ ਕੌਣ, ਕਿਉਂਕਿ ਕਿਸਾਨ ਆਗੂਆਂ ਨੇ ਇਹ ਵਾਰ-ਵਾਰ ਕਿਹਾ ਸੀ ਕਿ ਪੁਲਿਸ ਦੀ ਗੋਲੀ ਨਾਲ, ਉਹਨਾਂ ਦਾ ਇਲਜ਼ਾਮ ਸੀ ਕਿ ਹਰਿਆਣਾ ਪੁਲਿਸ ਦੀ ਗੋਲੀ ਨਾਲ ਸ਼ੁਭਕਰਨ ਦੀ ਮੌਤ ਹੋਈ ਹੈ ਤੇ ਜ਼ਿੰਮੇਵਾਰ ਪੁਲਿਸ ਅਫਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ, ਉਹਨਾਂ ਖਿਲਾਫ FIR ਹੋਵੇ ਤੇ ਹਰਿਆਣਾ ਦੇ ਜੋ ਗ੍ਰਹਿ ਮੰਤਰੀ ਨੇ ਅਨਿਲ ਵਿਜ, ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇ। ਪਰ ਉਹ ਸਭ ਕੁਝ ਦਰਕਿਨਾਰ ਕਰਕੇ ਸਿਰਫ ਅਣਪਛਾਤੇ ਖਿਲਾਫ ਇੱਕ FIR ਕੱਟੀ ਗਈ ਹੈ। ਹੁਣ ਹਰਿਆਣਾ ਪੁਲਿਸ ਤੈਅ ਕਰੇਗੀ ਕਿ ਕਿਸ ਦੇ ਖਿਲਾਫ ਜਾਂ ਉਹ ਅਣਪਛਾਤਾ ਕੌਣ ਹੋਏਗਾ ਜਿਸ ਦੇ ਖਿਲਾਫ ਅੱਗੇ ਦੀ ਕਾਰਵਾਈ ਆਰੰਭੀ ਜਾਏਗੀ। ਇਸ ਨੂੰ ਲੈ ਕੇ ਹੁਣ ਸਿਆਸੀ ਬਿਆਨਬਾਜ਼ੀ ਵੀ ਤੇਜ਼ ਹੋ ਗਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਹੋਰੇ ਵੀ ਸਾਹਮਣੇ ਆਏ ਨੇ। ਉਹਨਾਂ ਨੇ ਇੱਕ ਪੁਰਾਣਾ ਬਿਆਨ ਵੀ ਆਪਣੇ ਸੋਸ਼ਲ ਮੀਡੀਆ ਤੇ ਨਸ਼ਰ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ, ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਜੇਕਰ ਪੁਲਿਸ ਗੋਲੀ ਚਲਾਉਂਦੀ ਹੈ ਤਾਂ ਪੁਲਿਸ ਵਾਲਿਆਂ ਦੇ ਖਿਲਾਫ ਕਾਰਵਾਈ ਨਾ ਕਰਕੇ, ਉਹਨਾਂ ਦੇ ਖਿਲਾਫ FIR ਨਾ ਕਰਕੇ ਅਣਪਛਾਤਿਆਂ ਖਿਲਾਫ FIR ਕੱਟੀ ਗਈ ਸੀ। ਇੱਕ ਮਾਮਲੇ ਦਾ ਉਹ ਜ਼ਿਕਰ ਕਰਦੇ ਨੇ। ਉਸ ਨੂੰ ਹੀ ਆਧਾਰ ਬਣਾ ਕੇ ਬਿਕਰਮ ਸਿੰਘ ਮਜੀਠੀਆ ਹੋਰੀਂ ਕਹਿ ਰਹੇ ਨੇ ਕਿ ਇਹ ਜੋ ਪਲਟੂ ਮੁੱਖ ਮੰਤਰੀ ਹੈ ਪੰਜਾਬ ਦਾ, ਉਸ ਨੇ ਆਪਣੀ ਗੱਲ ਤੋਂ ਫਿਰ ਪਲਟੀ ਮਾਰੀ ਹੈ ਤੇ ਹੁਣ ਜੋ FIR ਕੱਟੀ ਗਈ ਉਹ ਅਣਪਛਾਤੇ ਖਿਲਾਫ ਕੱਟੀ ਗਈ, ਯਾਨੀ ਕਿ ਇਸ ਦੇ ਵਿੱਚ ਵੀ ਦਗਾਬਾਜ਼ੀ ਕੀਤੀ ਗਈ ਹੈ। ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਇਹ ਇਲਜ਼ਾਮ ਹੈ। ਬਿਕਰਮ ਸਿੰਘ ਮਜੀਠੀਆ ਇਸ ਮੁੱਦੇ ਨੂੰ ਲੈ ਕੇ ਆਪਣਾ ਪੱਖ ਕੀ ਦਿੰਦੇ ਨੇ, ਆਓ ਇਹ ਵੀ ਸੁਣਦੇ ਹਾਂ।
ਔਰ ਉਹੀ ਪਲਟੂ ਰਾਮ ਭਗਵੰਤ ਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਦੇ ਵੀ ਅਣਪਛਾਤੇ ਹੁੰਦੇ। ਉਹ ਭਾਈ ਤੂੰ ਤਾਂ ਪੁਲਿਸ ਦੇ ਅਣਪਛਾਤੇ ਛੱਡ, ਤੂੰ ਤਾਂ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ।
ਜਿਹੜਾ ਅਣਪਛਾਤੇ ਬਾਰੇ ਸਵਾਲ ਉਠਾਉਂਦਾ ਸੀ, 5 ਤੋਂ ਵੱਧ ਕਿਸਾਨ ਮਰ ਗਿਆ, 250 ਜ਼ਖਮੀ ਹੋ ਗਿਆ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, 20 ਸੀਰੀਅਸ ਨੇ, ਪ੍ਰਿਤਪਾਲ ਹਲੇ ਤੱਕ ਪੀਜੀਆਈ ਪਿਆ ਹੈ, ਕੋਈ FIR ਦਰਜ। ਉਹਦੀਆਂ ਲੱਤਾਂ ਕਿਹਨੇ ਤੋੜਤੀਆਂ? ਆਪੇ ਟੁੱਟ ਗਈਆਂ। ਇਸ ਲਈ ਅੱਜ ਟਾਊਟੀ ਦੀ ਹਰਿਆਣਾ ਪੁਲਿਸ ਨਾਲ, ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾ ਨਲਾਇਕ FIR ਦਰਜ ਹੋਈ ਹੈ, ਜਿਹਦਾ ਰਿਜ਼ਲਟ ਜ਼ੀਰੋ ਹੋਣਾ। ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ। ਕੱਲ੍ਹ ਪਰ ਇਹ ਵੀ ਹੋ ਸਕਦਾ, ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪੈਣ ਤੋਂ ਬਾਅਦ ਇਹ ਕਹਿ ਦੇਣਗੇ ਸ਼ਾਇਦ ਕਿਸਾਨਾਂ ਨੇ ਮਾਰੀ, ਕਿਉਂਕਿ ਅਣਪਛਾਤੇ 'ਚ ਤਾਂ ਕੋਈ ਆ ਜਾਊਗਾ ਭਾਈ, ਉੱਥੇ ਜਾਂ ਪੁਲਿਸ ਸੀ ਜਾਂ ਕਿਸਾਨ ਸਨ।
ਤਾਂ ਇਹ ਗੱਲ ਜ਼ਰੂਰ ਸੋਚਣ ਵਾਲੀ ਹੈ ਜੋ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ ਕਿ ਜੇਕਰ ਹਰਿਆਣਾ ਪੁਲਿਸ, ਜੇਕਰ ਪੰਜਾਬ ਪੁਲਿਸ ਇਸ ਮਾਮਲੇ ਦੀ ਜਾਂਚ ਵੀ ਕਰਦੀ ਹੈ, ਤਾਂ ਉਸ ਵੇਲੇ 21 ਫਰਵਰੀ ਨੂੰ ਜਿਸ ਦਿਨ ਇਹ ਸੰਘਰਸ਼ ਹੋਇਆ, ਉਸ ਦਿਨ ਉੱਥੇ ਪੁਲਿਸ ਮੌਜੂਦ ਸੀ ਜਾਂ ਕਿਸਾਨ ਮੌਜੂਦ ਸੀ? ਹੁਣ ਤੈਅ ਇਹ ਕਰਨਾ ਹੈ ਉਸ ਕਥਿਤ ਜਾਂਚ ਤੋਂ ਬਾਅਦ ਕਿ FIR ਜੋ ਅਣਪਛਾਤੇ ਦੇ ਨਾਮ ਤੇ ਕੱਟੀ ਗਈ ਹੈ, ਉਹ ਜਿਹੜਾ ਕਾਲਮ ਹੈ ਉਸ ਦੇ ਵਿੱਚ ਕਿਸ ਦਾ ਨਾਮ ਆਏਗਾ, ਕੀ ਕਿਸਾਨਾਂ ਦਾ ਨਾਮ ਆਏਗਾ ਜਾਂ ਪੁਲਿਸ ਦਾ ਨਾਮ ਆਏਗਾ? ਇਹ ਵੱਡਾ ਸਵਾਲ ਬਣਿਆ ਹੋਇਆ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦੱਸੀਏ ਕਿ ਜੋ ਅੱਜ 3 ਵਜੇ ਦਾ ਸਮਾਂ ਰੱਖਿਆ ਗਿਆ ਹੈ ਪਿੰਡ ਬੱਲੋਂ ਦੇ ਵਿੱਚ, ਜੋ ਨੌਜਵਾਨ ਕਿਸਾਨ ਦੀ ਮ੍ਰਿਤਕ ਦੇਹ ਪਹੁੰਚੇਗੀ ਪਿੰਡ ਬੱਲੋਂ ਤੇ ਉਸ ਤੋਂ ਬਾਅਦ ਉੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਉਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਈਏ ਕਿ ਇਸ ਤੋਂ ਬਾਅਦ ਕਿਸਾਨ ਆਗੂਆਂ ਨੇ ਇਹ ਐਲਾਨ ਕੀਤਾ ਹੈ ਕਿ ਸੰਸਕਾਰ ਤੋਂ ਬਾਅਦ ਅਸੀਂ ਅੱਗੇ ਦੀ ਆਪਣੀ ਰਣਨੀਤੀ ਤੈਅ ਕਰਾਂਗੇ। ਹਾਲਾਂਕਿ 21 ਫਰਵਰੀ ਤੋਂ ਬਾਅਦ ਰਣਨੀਤੀਆਂ ਤੈਅ ਕਰਨ ਦੀ ਕਈ ਤਰੀਕਾਂ ਦਿੱਤੀਆਂ ਕਿਸਾਨ ਆਗੂਆਂ ਨੇ, ਪਰ ਹਜੇ ਤੱਕ ਉਸ ਬਾਰੇ ਕੋਈ ਸਾਫ਼-ਸਾਫ਼ ਗੱਲ ਸਾਹਮਣੇ ਨਹੀਂ ਆਈ ਹੈ। ਪਰ ਹੁਣ ਜਦੋਂ ਅੰਤਿਮ ਸੰਸਕਾਰ ਹੋ ਜਾਏਗਾ ਨੌਜਵਾਨ ਕਿਸਾਨ ਦਾ, ਉਸ ਤੋਂ ਬਾਅਦ ਕਿਸਾਨ ਆਗੂ ਕਿਸ ਤਰ੍ਹਾਂ ਦੀ ਰਣਨੀਤੀ ਉਲੀਕਦੇ ਨੇ, ਕਿਉਂਕਿ ਇਸ ਸਮੇਂ Shambhu Border ਤੇ Khanauri Border ਦੇ ਉੱਪਰ ਪ੍ਰਦਰਸ਼ਨਕਾਰੀ ਮੌਜੂਦ ਨੇ। ਉਸ ਤੋਂ ਬਾਅਦ ਜਦੋਂ ਇਹ ਅੰਤਿਮ ਸੰਸਕਾਰ ਹੋ ਜਾਏਗਾ, ਉਸ ਤੋਂ ਬਾਅਦ ਕਿਸਾਨ ਆਗੂ ਪ੍ਰੈਸ ਕਾਨਫਰੰਸ ਕਰ ਸਕਦੇ ਨੇ। ਜੋ ਉਸ ਤੋਂ ਬਾਅਦ ਉਹ ਅੱਗੇ ਦਾ ਪ੍ਰੋਗਰਾਮ ਦੇਣਗੇ, ਉਸ ਤੋਂ ਇਲਾਵਾ ਉਸ ਤੋਂ ਮੁਤਾਬਕ ਹੀ ਅੱਗੇ ਦੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ 3 ਵਜੇ ਤੋਂ ਬਾਅਦ ਇਹ ਅੰਤਿਮ ਸੰਸਕਾਰ ਪਿੰਡ ਬੱਲੋਂ, ਬਠਿੰਡਾ ਦੇ ਵਿੱਚ ਜਿਸ ਨੌਜਵਾਨ ਕਿਸਾਨ ਦਾ ਪਿੰਡ ਹੈ, ਉਸ ਦੇ ਜੱਦੀ ਪਿੰਡ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਮ੍ਰਿਤਕ ਕਿਸਾਨ ਦੇ ਪਰਿਵਾਰ ਨੂੰ ਮੁਆਵਜ਼ੇ ਵਜੋਂ ਪੰਜਾਬ ਵੱਲੋਂ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਾ ਐਲਾਨ ਕੀਤਾ ਗਿਆ। ਉਹਦੀ ਛੋਟੀ ਭੈਣ ਨੂੰ ਉਸ ਦੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਅਹੁਦੇ ਲਈ ਚੁਣਿਆ ਗਿਆ ਹੈ, ਯਾਨੀ ਉਸ ਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਜਾਏਗੀ। ਤੇ FIR ਵੀ ਕੱਟੀ ਗਈ। FIR ਤੁਹਾਨੂੰ ਪਤਾ ਹੈ ਕਿ ਇੱਕ ਅਣਪਛਾਤੇ ਦੇ ਖਿਲਾਫ ਹੈ। ਉਹ ਅਣਪਛਾਤਾ ਕੌਣ ਹੋਏਗਾ, ਸਮੇਂ ਦੇ ਨਾਲ ਇਹ ਸਾਫ਼ ਹੋ ਸਕੇਗਾ। ਤੇ ਅੱਗੇ ਦੀ ਖਬਰ ਜੋ ਇਸ ਦੇ ਵਿੱਚ ਅਪਡੇਟਸ ਆਉਂਦੀਆਂ ਰਹਿਣਗੀਆਂ, ਕਿਸਾਨ ਆਗੂ ਇਸ ਤੋਂ ਬਾਅਦ ਕੀ ਕਹਿਣਗੇ, ਇਸ ਸੰਸਕਾਰ ਤੋਂ ਬਾਅਦ ਉਹਨਾਂ ਦੀ ਅੱਗੇ ਦੀ ਰਣਨੀਤੀ ਕੀ ਹੋਏਗੀ, ਅਸੀਂ ਇਹ ਵੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।